ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਜਿੱਦਾਂ ਕਿ ਜੀ ਆਹ ਬਾਜੀ ਜਿਹੜੀ ਆ ਬਾਬਾ ਜੀ ਹੁਣਾਂ ਨੇ ਕੱਲ੍ਹ ਕਰਵਾਈ ਸੀ, ਠੀਕ ਆ। ਤੇ ਆਹ ਜੀ ਵਿਸ਼ੇਸ਼ ਸਨਮਾਨ, ਠੀਕ ਆ ਜੀ, ਗੁਰਲਾਲ ਸਿੰਘ ਸਰਪੰਚ ਭੁੱਚਰ ਸਾਹਿਬ, ਠੀਕ ਆ। ਤੇ ਇੱਧਰ ਵੀ ਆ ਵਿਸ਼ੇਸ਼ ਸਨਮਾਨ ਹੈਗਾ ਜੋ, ਠੀਕ ਹੈ ਜੀ। ਤੇ 12ਵਾਂ ਕਬੂਤਰਬਾਜੀ ਮੁਕਾਬਲਾ ਵਾ ਪਿੰਡ ਸੋਹਲ, ਠੀਕ ਹੈ। ਤੇ ਆਹ ਕੱਪ ਜੋ, ਤੇ ਕੱਪ ਵੀ ਕਿਆ ਬਾ ਮਿਸਾਲ ਬਣਾਏ, ਪਤਾ ਲੱਗਦਾ ਵਾ ਵੀ ਇਹ ਕੱਪ ਬਣੇ ਹੋਏ ਆ, ਠੀਕ ਆ। ਤੇ ਬੜੇ ਮਾਣਯੋਗ ਵੀਰ ਜਿਹੜੇ ਅੱਜ ਇੱਥੇ ਪੁੱਜੇ ਹੋਏ ਆ, ਠੀਕ ਆ, ਜਿਨ੍ਹਾਂ ਨੂੰ ਅਸੀਂ ਵੀ ਪਹਿਲੀ ਵਾਰੀ ਅੱਜ ਮਿਲ ਰਹੇ ਆ, ਠੀਕ ਆ ਜੀ। 11 ਤਰੀਕ, ਚੌਥਾ ਮਹੀਨਾ, ਵੇਖ ਲਓ ਭਾਈ ਜੀ ਸਾਰੇ ਜਾਣੇ ਮੇਰੇ ਭਰਾ, ਕੋਈ ਰਹਿ ਨਾ ਜਾਵੇ, ਠੀਕ ਹੈ ਜੀ। ਇੱਧਰ ਤੇ ਆਹ ਸਾਰੇ ਆਪਣੇ ਇਹ ਜੀ ਚੈਂਪੀਅਨ ਹੈਗੇ ਆ, ਠੀਕ ਹੈ ਜਨਾਬ। ਪਹਿਲਾ ਨੰਬਰ ਵੀਰ ਜੀ ਹੁਣਾਂ ਦਾ ਹੀ ਪਿਆ ਹੋਇਆ ਵਾ। ਤੇ ਆਹ ਪਿੱਛੇ ਸਾਰੇ ਖਿਡਾਰੀ ਵੀਰ ਸਾਡੇ, ਠੀਕ ਆ। ਇੱਧਰ ਆ ਵੇਖ ਲਓ ਆ ਸਾਰੇ। ਤੇ ਆਹ ਬੜਾ ਨਾਂ ਸੁਣਿਆ ਸੀ ਬਾਜੂ ਭਲਵਾਨ ਜੀ, ਅੱਜ ਇਹਨਾਂ ਨਾਲ ਵੀ ਸਾਡੇ ਅੱਜ ਮੇਲ ਹੋ ਗਿਆ ਜੀ। ਭਰਾ ਵਾ ਜੀ ਸਾਡੇ ਵੱਡੇ, ਮਾਣਯੋਗ ਆ। ਤੇ ਇੱਧਰ ਵੀ ਤੁਸੀਂ ਵੇਖ ਸਕਦੇ ਜੋ ਆ ਸਭ ਭਰਾ। ਤੇ ਆ ਜੀ ਫੇਰ ਉੱਥੇ ਆ ਜਾਂਦੀ ਗੱਲ, ਰੂਬੀ ਵੀਰ ਸਾਡਾ, ਠੀਕ ਆ। ਇਹ ਜੀ ਰੂਬੀ ਵੀਰ ਹੈ ਸਾਡਾ। ਤੇ ਪੁੱਛ ਲਓ ਰੂਬੀ ਵੀਰ ਨਾਲ ਇੱਕੋ ਵਾਰੀ ਮੁਲਾਕਾਤ ਹੋਈ ਸੀ, ਉਦੋਂ ਦਾ ਪਿਆਰ ਪਿਆ ਰੂਬੀ ਵੀਰ ਦੇ ਨਾਲ। ਆ ਰੂਬੀ ਵੀਰ ਦੇ ਨਾਲ ਭਰਾ ਵਾ ਜੀ ਵੱਡੇ, ਆ ਛੋਟੇ, ਠੀਕ ਹੈ ਜੀ। ਤੇ ਹੁਣ ਇਨਾਮ ਵੰਡ ਸਮਾਰੋਹ ਜਿਹੜਾ ਸ਼ੁਰੂ ਹੋਣ ਲੱਗਾ ਵਾ। ਤੇ ਪਹਿਲਾ, ਦੂਜਾ, ਤੀਜਾ ਇਨਾਮ ਆ ਤੇ ਇੱਕ ਬਹਾਦਰ ਕਬੂਤਰ ਦਾ ਇਨਾਮ ਆ ਤੇ ਵਿਸ਼ੇਸ਼ ਸਨਮਾਨ ਆ, ਠੀਕ ਹੈ ਜੀ। ਤੇ ਸਾਰਾ ਤੁਹਾਨੂੰ ਕਵਰੇਜ ਕਰਾਂਗੇ। ਤੇ ਇਸ ਤੋਂ ਪਹਿਲਾਂ ਜਿਹੜੀਆਂ ਗੱਲਾਂ ਬਾਤਾਂ ਵਾ ਫਸਟ ਪਾਰਟ ਦੇ ਵਿੱਚ, ਉਹ ਬਾਬਾ ਜੀ ਹੁਣਾਂ ਨੇ ਕੀਤੀਆਂ ਹੋਈਆਂ ਸਾਰੀਆਂ, ਠੀਕ ਆ। ਤੇ ਉਹ ਫਸਟ ਪਾਰਟ ਤੇ ਆਹ ਸੈਕਿੰਡ ਪਾਰਟ ਹੈਗਾ ਜੋ, ਠੀਕ ਹੈ ਜੀ। ਤੇ ਆਹ ਵੇਖ ਲਓ ਜੀ ਇੱਧਰ। ਹਾਂਜੀ, ਲਓ ਜੀ, ਸਭ ਤੋਂ ਪਹਿਲਾਂ ਜਿਹੜੇ ਆ ਵਿਸ਼ੇਸ਼ ਸਨਮਾਨ ਜਿਹੜੇ ਆ ਉਹ ਕੀਤੇ ਜਾਣਗੇ ਜੀ ਗੁਰਲਾਲ ਸਿੰਘ, ਆਪਣਾ ਸਰਪੰਚ ਭੁੱਚਰ ਸਾਹਿਬ, ਇਹਨਾਂ ਵੱਲੋਂ ਜਿਹੜੇ ਆ ਵਿਸ਼ੇਸ਼ ਸਨਮਾਨ ਕੀਤੇ ਜਾਣਗੇ। ਤੇ ਆਓ ਬਾਬਾ ਜੀ, ਦੱਸੋ ਫਿਰ ਜਿਨ੍ਹਾਂ ਜਿਨ੍ਹਾਂ ਨੂੰ ਵਿਸ਼ੇਸ਼ ਸਨਮਾਨ ਕਰਨੇ ਆ। ਤੇ ਇੱਧਰ।
ਵਾਹਿਗੁਰੂ ਜੀ ਕੀ ਫਤਿਹ। ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਪਹੁੰਚੇ ਵੀਰਾਂ ਦਾ ਸਾਰਿਆਂ ਦਾ ਧੰਨਵਾਦ। ਇਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਬੇਨਤੀ ਵੀਰੋ, ਕੱਲ੍ਹ ਜਿਹੜੀ ਬਾਜੀ ਉੱਡੀ ਹੈ ਦਿਨ ਵੀਰਵਾਰ 17 ਤਰੀਕ ਨੂੰ, 5 ਵੈਸਾਖ ਨੂੰ, ਉਹਦਾ ਅੱਜ ਇਨਾਮਾਂ ਦੀ ਵੰਡ ਸੀ, ਇਹਨਾਂ ਵੀਰਾਂ ਦਾ ਸਨਮਾਨ ਆਪਾਂ ਕਰਨਾ ਸੀ। ਇਹ ਵੀਰ ਪਹੁੰਚੇ ਸਾਰੇ। ਇਹ ਆ ਕੱਲ੍ਹ ਵਾਲੀ ਬਾਜੀ ਜਿਹੜੀ ਆਪਾਂ ਸ਼ੌਂਕ ਕੀਤਾ ਭਰਾਵਾਂ ਨੇ, ਉਹਦੇ 'ਚ ਪਹਿਲਾ ਨੰਬਰ ਜਿਹੜਾ ਉਹ ਮਨੀ ਸੋਹਲ ਦਾ ਵਾ, ਦੂਸਰਾ ਨੰਬਰ ਆ ਉਹ ਬਾਜੂ ਭਲਵਾਨ ਦਾ। ਤੀਸਰਾ ਨੰਬਰ ਆ ਜਿਹੜਾ ਉਹ ਰੂਬੀ ਬਾਸਰਕੇ ਦਾ। ਤੇ ਆਹ ਕੁਝ ਦੋ ਸਨਮਾਨਿਤ ਹੋਰ ਕੀਤੇ ਜਾਣੇ ਆ ਗਰਲਾਲ ਸਰਪੰਚ ਭੁੱਚਰ ਵੱਲੋਂ। ਇਹ ਇੱਕ ਵੀਰ ਪਿੰਦੂ ਭੁੱਚਰ ਦਾ ਕੀਤਾ ਜਾਣਾ ਵਾ ਤੇ ਇੱਕ ਗਗਨ ਸੋਹਲ ਦਾ ਸਨਮਾਨਿਤ ਇਹ ਅੱਜ ਜੀ ਕੀਤਾ ਜਾਣਾ, ਇਹ ਸਨਮਾਨਿਤ ਕੀਤਾ ਜਾਣਾ। ਸੋ ਪਹੁੰਚੇ ਹੋਏ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦੇ, ਜਿਹਨੇ ਰੰਗਲੀ ਦੁਨੀਆ ਤੇ ਸਾਨੂੰ ਰੰਗ ਰੌਣਕ ਮੇਲੇ ਖੇਡਣ ਦਾ ਕੋਈ ਮੌਕਾ ਸੁਭਾਗ ਸਾਨੂੰ ਪੈਦਾ ਕੀਤਾ, ਉਹਨੇ ਦਿੱਤਾ ਵਾ। ਤੇ ਸੋ ਉਸ ਪਰਮਾਤਮਾ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੋ ਆਏ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਕਰੋ ਬਾਬਾ ਜੀ ਫਿਰ ਮੁੰਡੇ ਦਾ ਸਨਮਾਨ ਤੇ ਇਹਨਾਂ ਦਾ।
ਆਓ ਜੀ, ਸਨਮਾਨਿਤ ਪਹਿਲਾਂ।
ਹਾਂਜੀ।
ਕਰੋ ਸਨਮਾਨ ਤੇ ਨਾਲ।
ਹਾਂਜੀ, ਲਓ ਜੀ, ਆਪਣੇ ਗਏ ਆ ਗਗਨ ਵੀਰ ਜੀ ਹੋਣੀ, ਨਾਲ ਆ ਮਣੀ ਵੀਰ ਜੀ ਹੋਣੀ ਆ।
ਬਾਈ ਭਲਵਾਨ।
ਆਓ ਭਲਵਾਨ ਜੀ। ਤੇ ਇਹ ਵਿਸ਼ੇਸ਼ ਸਨਮਾਨ ਗਰਲਾਲ ਸਿੰਘ ਸਰਪੰਚ ਭੁੱਚਰ ਸਾਹਿਬ ਵੱਲੋਂ ਜਿਹੜਾ ਵਾ ਸਨਮਾਨ ਕੀਤਾ ਜਾ ਰਿਹਾ ਜੀ, ਸਭ ਦੀ ਹਾਜ਼ਰੀ ਦੇ ਵਿੱਚ। ਠੀਕ ਹੈ ਜੀ। ਲਓ ਜੀ, ਇਹ ਜਿਹੜਾ ਵਾ ਸਨਮਾਨ ਕੀਤਾ ਗਿਆ ਗਗਨ ਵੀਰ ਜੀ ਹੁਣਾਂ ਦਾ, ਠੀਕ ਹੈ ਜੀ। ਆਹ ਵੇਖ ਲਓ ਜੀ, ਨਾਲ ਸਾਡੇ
ਗਰਲਾਲ ਵੀਰ ਦਾ ਨਾ ਕੁਝ ਰੁਝੇਵਾਂ ਸੀ, ਉਹਦੇ ਨਾ ਆਉਣ ਕਾਰਨ ਮਤਲਬ ਇਹ ਸਾਨੂੰ ਹੀ ਸਾਡੀ ਡਿਊਟੀ ਗਰਲਾਲ ਵੀਰ ਨੇ ਲਵਾਈ ਹੋਈ ਆ।
ਠੀਕ ਹੈ ਜੀ।
ਅਸੀਂ ਜੀ ਇਹ ਸਾਰੇ ਵੀਰ ਗਗਨ ਵੀਰ ਦਾ ਸਨਮਾਨਿਤ ਕਰ ਰਹੇ।
ਠੀਕ ਹੈ ਜੀ। ਤਾੜੀਆਂ ਮਾਰ ਦਿਓ ਜੀ, ਸਨਮਾਨ ਹੋਇਆ ਵੀਰ ਜੀ ਨੂੰ। ਹਾਂਜੀ ਜੀ, ਇਹ ਦੂਸਰਾ ਜਿਹੜਾ ਵਿਸ਼ੇਸ਼ ਸਨਮਾਨ ਆ ਆਪਣੇ ਪਿੰਦੂ ਵੀਰ ਜੀ ਹੁਣਾਂ ਦਾ, ਇਹ ਕੀਤਾ ਜਾ ਰਿਹਾ ਜੀ। ਤੇ ਇਹ ਵੀ ਸਨਮਾਨ ਜਿਹੜਾ ਵਾ ਗਰਲਾਲ ਸਿੰਘ ਸਰਪੰਚ ਭੁੱਚਰ ਸਾਹਿਬ ਵੱਲੋਂ ਕੀਤਾ ਜਾ ਰਿਹਾ ਵਾ। ਤੇ ਨਾਲ ਸਾਡੇ ਬਾਜੂ ਪਹਿਲਵਾਨ ਜੀ ਆ, ਤੇ ਨਾਲ ਬਾਬਾ ਜੀ ਹੋਣੀ ਆ, ਭਾਈ ਮਨਵੀਰ ਸਿੰਘ ਜੀ ਹੋਣੀ ਆ, ਪਿੰਦੂ ਵੀਰ ਜੀ ਹੋਣੀ ਆ ਤੇ ਮਨਜੀਤ ਸਿੰਘ ਹੋਣੀ ਆ, ਸਾਰੇ ਨਾਲ ਆ ਜੀ। ਸਭ ਦੀ ਹਾਜ਼ਰੀ ਦੇ ਵਿੱਚ ਜਿਹੜਾ ਵਾ ਇਹ ਸਨਮਾਨ ਕੀਤਾ ਜਾ ਰਿਹਾ ਜੀ, ਸਨਮਾਨ ਕੀਤਾ ਗਿਆ ਜੀ। ਲਓ ਜੀ, ਇਹ ਹੁਣ ਜਿਹੜਾ ਪਹਿਲਾ ਇਨਾਮ ਆ, ਠੀਕ ਆ, ਇਹ ਪਹਿਲਾ ਇਨਾਮ ਸਾਡੇ ਮਣੀ ਵੀਰ ਜੀ ਤੇ ਗਗਨ ਵੀਰ ਜੀ, ਇਹਨਾਂ ਦਾ ਜਿਹੜਾ ਪਹਿਲਾ ਇਨਾਮ ਬਣਿਆ ਵਾ। ਤੇ ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਨੂੰ। ਸਾਰੀ 15,000 ਨਗਦ ਨਾਲ ਸਾਰੀ ਟੀਮ ਵੱਲੋਂ ਤੇ kawarbatth PIGEON ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਠੀਕ ਹੋ ਗਿਆ ਜੀ। ਦੂਸਰਾ ਇਨਾਮ ਜਿਹੜਾ ਵਾ ਜੀ, ਉਹ ਸਾਡੇ
ਕੱਪ ਗਲਤ ਦੇ ਤਾ ਜੀ।
ਹਾਂਜੀ ਜੀ, ਇਹ ਦੂਸਰਾ ਸਥਾਨ ਜਿਹੜਾ ਵਾ, ਠੀਕ ਹੈ ਜੀ, ਤੇ ਇਹ ਸਾਡੇ ਆਪਣੇ ਬਾਜੂ ਪਹਿਲਵਾਨ ਜੀ ਜਿਹੜੇ ਆ, ਉਹਨਾਂ ਦਾ ਵਾ ਜੀ ਦੂਸਰਾ ਇਨਾਮ। ਤਾੜੀਆਂ ਮਾਰ ਦਿਓ ਜੀ ਸਾਰੇ। ਇਹ 10,000 ਰੁਪਈਆ ਜੀ ਦੂਸਰਾ ਇਨਾਮ। ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ kawarbatth PIGEONS ਵੱਲੋਂ। ਹਾਂਜੀ ਜੀ, ਆਹ ਤੀਸਰਾ ਇਨਾਮ ਸਾਡੇ ਰੂਬੀ ਵੀਰ ਜੀ ਬਾਸਰਕੇ ਤੋਂ, ਬਾਸਰਕੇ ਗਿੱਲਾਂ ਤੋਂ ਰੂਬੀ ਵੀਰ ਜੀ ਹੋਣੀ ਆ, ਇਹਨਾਂ ਦਾ ਤੀਸਰਾ ਨੰਬਰ ਪਿਆ ਜੀ।
ਤੇ ਨਾਲ ਸਾਡੇ ਬਾਜੂ ਪਹਿਲਵਾਨ ਜੀ, ਬਾਬਾ ਜੀ ਹੋਣੀ, ਸਾਰੇ ਵੀਰ, ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਨੂੰ ਕਵਰ ਬਾੜ ਪੀਜਨਸ ਵੱਲੋਂ। 5000 ਰੁਪਿਆ ਜੀ ਇਹ ਇਨਾਮ ਜਿਹੜਾ ਵਾ, ਠੀਕ ਹੈ ਜੀ। ਲਓ ਜੀ, ਇਹ ਬਹਾਦਰ ਕਬੂਤਰ ਦਾ ਇਨਾਮ ਜਿਹੜਾ ਵਾ, ਤੇ ਇਹ ਕਬੂਤਰ ਵੀਰ ਜੀ ਨਾਲ ਦਾ ਬੈਠਾ ਵਾ 6 ਵੱਜ ਕੇ ਤੇ 48 ਮਿੰਟ ਦੇ ਉੱਤੇ ਕਬੂਤਰ ਬੈਠਾ ਜੀ।
11 ਘੰਟੇ ਤੇ 48 ਮਿੰਟ ਵੀਰ ਜੀ। 11 ਘੰਟੇ ਤੇ 48 ਮਿੰਟ।
ਹਾਂਜੀ, ਤਾੜੀਆਂ ਮਾਰ ਦਿਓ ਜੀ, ਬਹਾਦਰ ਕਬੂਤਰ ਦਾ ਇਨਾਮ ਜਿਹੜਾ ਵਾ, ਠੀਕ ਹੈ ਜੀ। ਬਹੁਤ ਬਹੁਤ ਮੁਬਾਰਕਾਂ ਜੀ ਕਵਰ ਬਾੜ ਪੀਜਨਸ ਵੱਲੋਂ ਤੁਹਾਨੂੰ ਜੀ, ਠੀਕ ਹੈ ਜੀ। ਆ ਸਾਰੇ ਨਾਲ ਵੀਰ।
ਆਣਿਆ।
ਹਾਂਜੀ ਜੀ, ਪਹਿਲਾ ਸਥਾਨ ਹੈ ਗਗਨ ਵੀਰ ਜੀ ਨਾਲ ਦਾ।
ਕਾਟ ਕਿੱਥੇ ਚਲ ਗਏ ਹੁਣ?
ਠੀਕ ਹੈ ਜੀ।
15,000 ਨਗਦ ਰਾਸ਼ੀ ਆ।
ਹਾਂਜੀ, 15,000 ਨਗਦ ਰਾਸ਼ੀ ਹੈ ਜੀ।
ਇਹਨਾਂ ਦਾ ਟਾਈਮ ਹੈਗਾ ਜੀ 49 ਘੰਟੇ।
49 ਘੰਟੇ, ਠੀਕ ਹੈ ਜੀ।
ਛਿਆਂ ਕਬੂਤਰਾਂ ਨੇ ਬਣਾਇਆ ਜੀ।
ਛੀਆਂ ਕਬੂਤਰ ਵਾਲੇ 49 ਘੰਟੇ, ਠੀਕ ਹੋ ਗਿਆ ਜੀ।
ਵੇਖਿਓ ਇਹਨੂੰ।
ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ ਕਵਰ ਬਾੜ ਪੀਜਨਸ ਵੱਲੋਂ, ਠੀਕ ਹੈ ਜੀ। ਤੇ ਗਾਂਹ ਵੀ ਜਿਹੜੇ ਟੂਰਨਾਮੈਂਟ ਹੋਣੇ ਆ, ਉਹ ਵੀ ਸਾਰੇ ਆਪਾਂ ਜਿਹੜੇ ਆ ਕਵਰਿੰਗ ਕਰਾਂਗੇ। ਬਾਬਾ ਜੀ ਨੇ ਪਹਿਲੇ ਪਾਰਟ ਦੇ ਵਿੱਚ ਦੱਸ ਹੀ ਦਿੱਤਾ ਵਾ, ਠੀਕ ਹੈ, ਜਿਹੜੇ ਅੱਗੇ ਟੂਰਨਾਮੈਂਟ ਹੋਣੇ ਆ, ਠੀਕ ਆ। ਤੇ ਜਿੰਨੇ ਵੀਰ ਆਏ ਆ, ਸਾਰੇ ਵੀਰਾਂ ਦਾ ਜੀ ਤਹਿ ਦਿਲੋਂ ਧੰਨਵਾਦ ਆ ਜੀ ਕਵਰ ਬਾੜ ਪੀਜਨਸ ਵੱਲੋਂ।
ਸਾਰੇ ਜਾਣੇ ਲਵਾ ਲਓ ਇੱਕ ਗਰੁੱਪ।
ਆ ਵਾ ਜੀ ਵਿਸ਼ੇਸ਼ ਸਨਮਾਨ, ਆ ਪਹਿਲਾ ਸਥਾਨ, ਆ ਦੂਸਰਾ ਸਥਾਨ, ਆ ਤੀਸਰਾ ਸਥਾਨ, ਆ ਬਹਾਦਰ ਕਬੂਤਰ ਤੇ ਆ ਵਿਸ਼ੇਸ਼ ਸਨਮਾਨ, ਠੀਕ ਹੈ ਜੀ। ਇਧਰੋਂ ਸਾਰੇ ਆ ਵੀਰ ਜਿਹੜੇ ਪੁੱਜੇ ਆ, ਠੀਕ ਹੈ ਜੀ। ਆ ਵੇਖ ਲਓ ਸਾਰੇ, ਠੀਕ ਹੈ ਜੀ। ਤੇ ਕਵਰ ਬਾੜ ਪੀਜਨ ਵੱਲੋਂ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਵਾ ਜੀ। ਬਾਕੀ ਜੀ ਕਵਰ ਬਾੜ ਪੀਜਨ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।